ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਯਾਨੀ ਕਿ 19 April 2024 ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ। ਗੱਲ ਕਰ ਲਈਏ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਦਿਖਾਈ ਦੇ ਰਿਹਾ ਕਿ ਪੈਚੀ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਜੋ ਦਿਨ ਦੇ ਵੇਲੇ ਇੱਕ ਮੌਸਮ ਪੰਜਾਬ ਦੇ ਵਿੱਚ ਉਲਟਫੇਰ ਹੋਇਆ ਹੈ, ਉਹ ਸ਼ਾਮ ਹੁੰਦੇ ਹੁੰਦੇ ਕਿਤੇ ਨਾ ਕਿਤੇ ਪਹਾੜੀ ਖੇਤਰਾਂ ਵਿੱਚ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਦਿਨ ਦੇ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਭਾਰੀ ਮੀਂਹ, ਗੜੇਮਾਰੀ, ਹਨੇਰੀ, ਝੱਖੜ ਝੁੱਲਿਆ ਹੈ, ਜਿਸ ਦੇ ਨਾਲ ਕਿ ਕਿਸਾਨ ਵੀਰਾਂ ਦਾ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਸੈਂਟਰਲ ਏਰੀਏ ਦੇ ਵਿੱਚ, ਪੰਜਾਬ ਦੇ ਪੂਰਬੀ ਏਰੀਏ ਦੇ ਵਿੱਚ ਅਤੇ ਪੱਛਮੀ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਹੈ। ਦੱਖਣੀ ਏਰੀਏ ਦੇ ਵਿੱਚ ਪੰਜਾਬ ਦਾ ਫਿਲਹਾਲ ਐਡਾ ਬੜਾ ਨੁਕਸਾਨ ਸਾਹਮਣੇ ਕੋਈ ਖਬਰਾਂ ਨਹੀਂ ਆਈਆਂ ਹਨ। ਗੱਲ ਕਰ ਲਈਏ ਅਗਰ ਰਾਤ ਦੇ ਵੇਲੇ ਦੇ ਮੌਸਮ ਦੀ, ਰਾਤ ਦੇ ਵੇਲੇ ਦਾ ਮੌਸਮ ਫਿਲਹਾਲ ਬੱਦਲਾਂ ਵਾਲਾ ਰਹੇਗਾ। ਪੈਚੀ ਰੂਪ ਦੇ ਵਿੱਚ ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਰਹੇਗੀ। ਬਾਕੀ ਖੇਤਰ ਮਾਲਵੇ ਅਤੇ ਮਾਝੇ ਦੇ ਖੇਤਰ ਫਿਲਹਾਲ ਬੱਦਲਵਾਈ ਤੋਂ ਸਾਫ਼ ਦਿਖਾਈ ਦੇ ਰਹੇ ਹਨ। ਕੋਈ ਬਹੁਤ ਵੱਡੀ ਕਾਰਵਾਈ ਰਾਤ ਨੂੰ ਪੈਂਦੀ ਦਿਖਾਈ ਨਹੀਂ ਦੇ ਰਹੀ। ਕੋਈ ਬਹੁਤ ਵੱਡਾ ਮੀਂਹ, ਹਨੇਰੀ, ਝੱਖੜ ਝੁੱਲਣ ਦੇ ਆਸਾਰ ਨਹੀਂ ਦਿਖਾਈ ਦੇ ਰਹੇ। ਹਲਕੇ ਦਰਮਿਆਨੇ ਰੂਪ ਦੇ ਵਿੱਚ ਹਵਾ ਚੱਲਦੀ ਰਹੇਗੀ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ 3 ਤੋਂ 4 ਡਿਗਰੀ ਅੱਜ ਰਾਤ ਦੇ ਘੱਟ ਦੇਖਣ ਨੂੰ ਮਿਲਣਗੇ, ਕਿਉਂਕਿ ਜੋ ਦਿਨ ਦੇ ਵੇਲੇ ਕਾਰਵਾਈ ਮੀਂਹ ਨੇ ਪਾਈ ਹੈ, ਉਹ ਕਿਤੇ ਨਾ ਕਿਤੇ ਰਾਤ ਦੇ ਵੇਲੇ ਠੰਡ ਦਾ ਅਹਿਸਾਸ ਜ਼ਰੂਰ ਕਰਾਵੇਗੀ। ਕਿਸਾਨ ਵੀਰਾਂ ਲਈ ਇੱਕ ਚਲੋ ਕਹਿ ਦਈਏ ਬਹੁਤ ਜਗ੍ਹਾ ਨੁਕਸਾਨ ਵੀ ਹੋਇਆ ਹੈ, ਰੱਬ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਪਰ ਬਹੁਤ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਨੁਕਸਾਨ ਹੋਣ ਤੋਂ ਬਚਾਅ ਰਿਹਾ ਹੈ। ਗੱਲ ਕਰ ਲਈਏ ਕੱਲ੍ਹ ਦੇ ਮੌਸਮ ਦੀ, ਕੱਲ੍ਹ ਦਾ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ, ਕੋਈ ਬਹੁਤ ਵੱਡੀ ਕਾਰਵਾਈ ਮੌਸਮ ਦੀ ਪੈਂਦੀ ਨਹੀਂ ਦਿਖਾਈ ਦੇ ਰਹੀ। ਆਉਂਦੇ ਦਿਨਾਂ ਦੀ ਗੱਲ ਕਰੀਏ, ਆਉਂਦੇ ਦਿਨਾਂ ਦੇ ਬਾਰੇ ਵੀ ਅਸੀਂ ਇੱਕ ਵੀਡੀਓ ਲੈ ਕੇ ਆਵਾਂਗੇ, ਜਿਸ ਦੇ ਵਿੱਚ ਕਿ ਆਉਂਦੇ ਹਫ਼ਤੇ ਦੇ ਵਿੱਚ ਜਾਂ ਪੰਜਾਬ ਦੇ ਆਖਰੀ 10 ਦਿਨ ਜੋ ਹਨ ਅਪ੍ਰੈਲ ਮਹੀਨੇ ਦੇ, ਉਹਨਾਂ ਦਾ ਕੀ ਮੌਸਮ ਦੀ ਗਤੀਵਿਧੀ ਰਹੇਗੀ, ਉਹ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ। ਤੇ ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ। ਚੈਨਲ YouTube ਵਾਲੇ ਫਾਰਮਰ ਤੇ ਅਸੀਂ ਅਜਿਹੀ ਵੀਡੀਓ ਪਾਉਂਦੇ ਰਹਿੰਦੇ ਹਾਂ ਜੋ ਕਿਸਾਨਾਂ ਦੇ ਲਈ ਲਾਹੇਵੰਦ ਹੁੰਦੀਆਂ ਹਨ ਮੌਸਮ ਦੇ ਪੱਖ ਤੋਂ। ਤੇ ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋਗੇ, ਤੁਹਾਨੂੰ ਹੋਰ ਵੀ ਵੀਡੀਓਜ਼ ਜਾਣਕਾਰੀ ਭਰਪੂਰ ਮੌਸਮ ਦੇ ਬਾਰੇ ਮਿਲਦੀਆਂ ਰਹਿਣਗੀਆਂ। ਤੇ ਕਿਰਪਾ ਕਰਕੇ ਸਾਡੀ ਰਿਕੁਐਸਟ ਹੈ ਤੁਹਾਨੂੰ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚ ਸਕੇ। ਗੱਲ ਕਰ ਲਈਏ ਕਿਸਾਨਾਂ ਦਾ ਅੱਜ ਜੋ ਨੁਕਸਾਨ ਹੋਇਆ ਹੈ, ਉਸ ਦੇ ਵਿੱਚ ਪਟਿਆਲਾ, ਅੰਮ੍ਰਿਤਸਰ, ਤਰਨਤਾਰਨ, ਬਟਾਲਾ, ਮੋਗਾ ਅਜਿਹੇ ਬਹੁਤ ਸਾਰੇ ਸੈਂਟਰਲ ਪੰਜਾਬ ਦੇ ਜ਼ਿਲ੍ਹੇ ਹਨ, ਜਿਨ੍ਹਾਂ ਦੇ ਵਿੱਚ ਜ਼ਿਆਦਾ ਰੂਪ ਦੇ ਵਿੱਚ ਹਨੇਰੀ, ਝੱਖੜ, ਗੜੇਮਾਰੀ ਦਾ ਵੀ ਬਹੁਤ ਜਗ੍ਹਾ ਤੋਂ ਖਬਰਾਂ ਆਈਆਂ ਹਨ। ਤੇ ਅਸੀਂ ਰਿਕੁਐਸਟ ਕਰਦੇ ਹਾਂ, ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ ਵੀ ਤੁਸੀਂ ਕਿਸ ਏਰੀਏ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਏਰੀਏ ਵਿੱਚ ਦਿਨ ਦੇ ਵੇਲੇ ਮੌਸਮ ਕਿਵੇਂ ਦਾ ਰਿਹਾ ਸੀ ਤੇ ਕਿਵੇਂ ਕਿਵੇਂ ਦੀ ਕਾਰਵਾਈਆਂ ਮੌਸਮ ਨੇ ਅੱਜ ਤੁਹਾਡੇ ਏਰੀਏ ਦੇ ਵਿੱਚ ਪਾਈਆਂ ਨੇ। ਤੇ ਇੱਕ ਰਿਕੁਐਸਟ ਵੀ ਹੈ, ਅਗਰ ਤੁਸੀਂ ਵੀਡੀਓ ਪਸੰਦ ਕਰਦੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਵੀਡੀਓ ਚਾਹੀਦੀਆਂ ਹਨ, ਉਹ ਥੱਲੇ ਕਮੈਂਟ ਬਾਕਸ ਕਰਕੇ ਜ਼ਰੂਰ ਦੱਸਿਓ ਜੀ। ਅਖੀਰ ਵਿੱਚ ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਧੰਨਵਾਦ ਜੀ।